ਪਰਮਿੰਦਰ ਜੀ, ਆਏ ਦਿਨ ਜਿਹੜੇ ਕਿ ਸਾਡੇ ਵਿਧਾਇਕ ਸਾਹਿਬ ਵੱਲੋਂ ਕਦੀ ਕੂੜਾ ਚੁਕਵਾ ਕੇ, ਕਦੀ ਜੈਟ ਮਸ਼ੀਨ ਲਗਵਾ ਕੇ, ਤਾਂ ਕਹਿ ਲਓ ਕਿ ਜਿਹੜੀ ਸਿਆਸਤ ਕਹਿ ਸਕਦੇ ਜਾਂ ਸੋਸ਼ਲ ਮੀਡੀਆ ਦੇ ਵਿੱਚ ਐਕਟੀਵਿਟੀ ਕਹਿ ਸਕਦੇ ਆ, ਕੀਤੀ ਜਾਂਦੀ ਹੈ, ਤਾਂ ਆਮ ਪਾਰਟੀ ਤੇ ਤੰਜ ਵੀ ਕੱਸੇ ਜਾਂਦੇ ਆ, ਸਰਕਾਰਾਂ ਤੇ ਵੀ, ਪ੍ਰਸ਼ਾਸਨ ਤੇ ਵੀ। ਇਹ ਸਾਰੀ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਉਹ ਸਰਕਾਰ ਤੇ ਤੰਜ ਨਹੀਂ ਕੱਸਦੇ, ਉਹ ਆਪਣੇ ਜਾਣੀ ਵਿਜ਼ਨ ਦਾ ਦਿਖਾਵਾ ਕਰਦੇ ਨੇ। ਤੁਹਾਨੂੰ ਸ਼ਾਇਦ ਪਤਾ ਹੋਊ ਕਿ ਪੱਚੀ ਤੀਹ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਸੀਵਰੇਜ ਨਹੀਂ ਸੀ, ਲੋਕਾਂ ਨੇ ਸੈਪਟਿਕ ਟੈਂਕ ਬਣਾਏ, ਬਾਥਰੂਮ ਬਣਾਉਣੇ ਸੀ ਲੋਕਾਂ ਨੇ ਘਰੇ ਅਟੈਚ ਲੈਟਰਿਨ ਬਾਥਰੂਮ ਬਣਾਏ, ਉਹਦੇ ਲਈ ਸੈਪਟਿਕ ਟੈਂਕ ਬਣਾਏ ਔਰ ਫਿਰ ਉਹਦੀ ਪੰਜ ਸੱਤ ਸਾਲ ਦਸ ਸਾਲ ਬਾਅਦ ਉਹਦੀ ਸਫਾਈ ਦਾ ਮਸਲਾ ਆਇਆ, ਇੱਕ ਕਾਰੋਬਾਰ ਬਣ ਗਿਆ। ਅੱਜ ਵੀ ਤੁਸੀਂ ਦੇਖੋ ਕਿ ਸ਼ਹਿਰਾਂ ਦੇ ਵਿੱਚ ਪਿੱਲਰਾਂ ਤੇ ਪਿੰਡਾਂ ਦੇ ਵਿੱਚ ਲਿਖਿਆ ਕਿ ਸੈਪਟਿਕ ਟੈਂਕ ਸਫਾਈ ਕਰਾਉਣੀ ਆ ਤੇ ਆਹ ਟੈਂਕੀ ਇਸ ਨੰਬਰ ਤੇ ਕੰਟੈਕਟ ਕਰੋ। ਲੋਕਾਂ ਨੇ ਉਹਦੇ ਲਈ ਇੱਕ ਜੁਗਾੜ ਬਣਾਇਆ ਹੋਇਆ, ਟਰੈਕਟਰਾਂ ਦੇ ਮਗਰ ਲਾਇਆ ਹੋਇਆ। ਮੈਨੂੰ ਲੱਗਦਾ ਯਾਨੀ ਇਹ ਜਿਹੜਾ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ ਕਿ ਇਹ ਜੈਟਿੰਗ ਮਸ਼ੀਨ ਬਣਾਈ ਆ, ਉਹ ਵੀ ਇਹ ਵਿਚਾਰੇ ਜਿਹੜੇ ਐਮ ਸੀ ਆ ਜਿਨ੍ਹਾਂ ਦੇ, ਕਿਉਂਕਿ ਉਹਨਾਂ ਨੂੰ ਇਸ ਕੰਮ ਲਾਇਆ ਵੀ ਤੁਸੀਂ ਆ ਤੁਹਾਨੂੰ ਟੈਂਕੀ ਬਣਾਤੀ ਆ, ਤੁਹਾਡਾ ਕਮਾਈ ਦਾ ਸਾਧਨ ਇੱਕ ਤਰ੍ਹਾਂ ਬਣਾਤਾ ਵੀ ਜਿੱਥੇ ਕੋਈ ਫੋਨ ਕਰੂਗਾ ਉਹਨੂੰ ਕੋਈ ਭਾਈ ਇੰਨਾ ਖਰਚਾ ਲੱਗਣਾ, ਇੰਨੇ ਪੈਸੇ ਲੱਗਣੇ ਆ, ਆ ਜਾ। ਕਿਉਂਕਿ ਉਹਨਾਂ ਓਪਨ ਇਹ 'ਚ ਕੋਈ ਸ਼ੱਕ ਨਹੀਂ ਕਿ ਇਹ ਜਿਹੜੀ ਸਿਸਟਮ ਆ ਇਹਨਾਂ ਤੇ ਪੈਸੇ ਲੱਗਦੇ ਆ, ਬੰਦੇ ਦੀ ਦਿਹਾੜੀ ਵੀ ਲੱਗਦੀ, ਸਾਰਾ ਕੁਝ ਲੱਗਦਾ। ਪਰ ਜੇ ਰਾਣਾ ਸਾਹਿਬ ਜਿਨ੍ਹਾਂ ਨੇ ਪਿਛਲੇ ਪੱਚੀ ਸਾਲਾਂ ਤੋਂ ਇਸ ਸ਼ਹਿਰ ਦੇ ਵਿੱਚ ਸਿਆਸਤ ਕਰ ਰਹੇ ਨੇ, ਇਸ ਸ਼ਹਿਰ ਨੇ ਉਹਨਾਂ ਨੂੰ ਹਰ ਇੱਕ ਜਾਨੀ ਅਹੁਦੇ ਨਾਲ ਨਵਾਜਿਆ, ਮਾਣ ਸਨਮਾਨ ਦਿੱਤਾ, ਉਹਦੇ ਲਈ ਇਹੋ ਜਿਹੇ ਕੁਝ ਜਾਨੀ ਗੱਲਾਂ ਕਰਨ ਉਹ ਵੀ ਨਹੀਂ ਚੰਗੀਆਂ ਲੱਗਦੀਆਂ, ਕਿਉਂਕਿ ਉਹਨਾਂ ਦੇ ਜਿਹੜਾ ਉਹਨਾਂ ਦਾ ਕੱਦ ਆ, ਅੱਜ ਉਹ ਐਮ ਪੀ ਵੀ ਰਹਿ ਚੁੱਕੇ ਨੇ, ਮਿਨਿਸਟਰ ਰਹਿ ਚੁੱਕੇ ਨੇ, ਅੱਜ ਵੀ ਐਮ ਐਲ ਏ ਨੇ, ਤੇ ਉਹ ਇਹੋ ਜਿਹੀਆਂ ਗੱਲਾਂ ਕਰਨ ਜਿਹੜੀ ਕਿ ਕਦੀ ਮੈਂ ਜੀ ਕੂੜਾ ਚੁਕਾਉਣ ਲਈ ਮੈਂ ਐਮ ਸੀਆਂ ਦੀ ਡਿਊਟੀਆਂ ਲਾਤੀਆਂ। ਮੈਂ ਸੌਰੀ ਤੁਹਾਨੂੰ ਗੱਲ ਨਹੀਂ, ਤੁਹਾਡੇ ਸਵਾਲ ਨਹੀਂ ਸੁਣਿਆ, ਮੈਂ ਆਪਣੀ ਗੱਲ ਕਰ ਰਿਹਾ, ਕੋਈ ਤੁਹਾਡੀ ਸਵਾਲ ਸਾਰੇ ਸਵਾਲ ਜਿਹੜੀ ਮੇਰੀ ਗੱਲ ਦੇ ਵਿੱਚ ਆ ਜਾਣੇ, ਕਿਉਂ ਕਿਉਂਕਿ ਜਿਹੜੇ ਅੱਜ ਤੋਂ ਕੁਝ ਸਾਲ ਪਹਿਲਾਂ ਇਹਨਾਂ ਇੱਕ ਡਰਾਈਵ ਚ ਆਈ ਸੀ, ਘਰੋਂ ਘਰੋਂ ਕੂੜਾ ਚੱਕਿਆ ਜਾਣਾ, ਉਹਦੇ ਲਈ ਕੂੜੇ ਲਈ ਸਿੱਟਣ ਲਈ ਜਗ੍ਹਾ ਵੀ ਸੀ ਜਿੱਥੇ ਇਹਨਾਂ ਕਬਜ਼ਾ ਕਰੇ। ਇਹ ਆਪ ਕਹਿ ਰਿਹਾ ਕਿ ਕੂੜਾ ਜੀ, ਕੂੜੇ ਦੀ ਜਗ੍ਹਾ ਦੀ ਕੋਈ ਪ੍ਰੋਬਲਮ ਨਹੀਂ, ਗੱਲ ਮੰਨਦੇ ਆ ਕਿ ਕੂੜੇ ਦੀ ਜਗ੍ਹਾ ਦੀ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਉਹਦੇ ਬਾਅਦ ਇਹਨਾਂ ਹਾਂ ਹੁਣ ਜਦੋਂ ਕੀਤਾ ਕੁਝ ਮਹੀਨੇ ਦੋ ਮਹੀਨੇ ਪਹਿਲਾਂ ਡਰਾਮਾ, ਇਹਨਾਂ ਆਪ ਕਿਹਾ ਕਿ ਅੱਗੇ ਹੁਣ ਕੂੜਾ ਗਲੀਆਂ 'ਚ ਕੁਛ ਇੱਕ ਥਾਂ ਤੇ ਡਿੱਗਦਾ ਤੇ ਐਸੇ ਥਾਂ ਡੰਪ ਬਣਾ ਦਿਓ ਆਪਣੇ ਐਮਸੀਆਂ ਨੂੰ। ਕੋਈ ਸ਼ਹਿਰ ਦਾ ਕੋਈ ਮੰਦਰ, ਕੋਈ ਗੁਰਦੁਆਰਾ, ਕੋਈ ਸਕੂਲ, ਕੋਈ ਕਿਸੇ ਦੀ ਚੱਜ ਦੀ ਦੁਕਾਨ ਵੀ ਨਾ ਚੱਲਦੀ, ਤੇ ਇਹਨਾਂ ਨੇ ਜਿਹੜੇ ਬੰਦੇ ਇਹਨਾਂ ਕੋਲੋਂ, ਮੈਨੂੰ ਕਹਿਣ 'ਚ ਕੋਈ ਅਫਸੋਸ ਨਹੀਂ, ਹਫਤਾ ਵਸੂਲੀ 'ਚ ਕੋਈ ਜਿਹਨਾਂ ਕੋਈ ਮਾੜਾ ਮੋਟਾ ਹਫਤਾ ਘੱਟ ਦੇਣਾ, ਮਹੀਨਾ ਘੱਟ ਦੇਣਾ, ਉਹਨਾਂ ਦੀਆਂ ਦੁਕਾਨਾਂ ਮਗਰ ਇਹਨਾਂ ਸਾਹਮਣੇ ਇਹਨਾਂ ਨੇ ਕੂੜੇ ਦੇ ਢੇਰ ਲਵਾਤੇ। ਸੋ ਇਹ ਬਹੁਤ ਹੀ ਘਟੀਆ ਗੱਲਾਂ ਨੇ ਜਿਹੜੀਆਂ ਕਰ ਰਹੇ ਨੇ, ਇਹ ਨਹੀਂ ਹੋਣਾ ਚਾਹੀਦਾ। ਸ਼ਹਿਰ ਦੀ ਸਫਾਈ ਦਾ ਸੰਜੀਦਗੀ ਦੇ ਨਾਲ ਜਿਹੜਾ ਇਲਾਜ ਕਰਨਾ ਚਾਹੀਦਾ। ਉਹਦਾ ਮੈਂ ਮੈਂ ਉਹਦਾ ਹੱਲ ਜਿਹੜਾ ਹੈ ਮੇਰੇ ਮੁਤਾਬਕ ਇਹਨਾਂ ਆਪਣੀ ਪ੍ਰੈਸ ਕਾਨਫਰੰਸ ਇੱਕ ਗੱਲ ਕਹੀ ਆ ਕਿ ਕਾਰਪੋਰੇਸ਼ਨ ਫੇਲ ਹੋ ਚੁੱਕੀ ਹੈ। ਮੈਂ ਵਾਹਿਦ ਸ਼ਖਸ ਹਾਂ ਜਿਹੜਾ ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਮੈਂ ਉਦਣ ਦਾ ਕਹਿ ਰਿਹਾ, ਜਦੋਂ ਸਾਡੀ ਸਰਕਾਰ ਵੀ ਬਣੀ ਆ ਉਦਣ ਦਾ ਮੈਂ ਕਹਿ ਰਿਹਾ। ਮੈਂ ਹੋ ਸਕਦਾ ਕਿਸੇ ਮੰਤਰੀ ਨਾਲ ਕਿਸੇ ਨਾਲ ਗੱਲ ਵੀ ਕੀਤੀ ਹੋਵੇ, ਪਰ ਉਹ ਕਹਿੰਦੇ ਨੇ ਕਿ ਜਦੋਂ ਇੱਕ ਟਾਈਮ ਫਰੇਮ ਦੇ ਵਿੱਚ ਜੇ ਡਿਜ਼ੋਲਵ ਹੋ ਜਾਏ ਤੇ ਗੱਲ ਵੱਖਰੀ, ਨਹੀਂ ਤੇ ਕੋਈ ਐਮਸੀ ਅਦਾਲਤਾਂ ਚੱਲਿਆ ਫਿਰੂਗਾ, ਇੱਧਰ ਤੁਰਿਆ ਫਿਰੂਗਾ। ਤੇ ਅਸ ਇਹ ਇਸ ਕਰਕੇ ਇਹ ਜਿੰਨੇ ਐਮਸੀ ਆ ਉਹਨਾਂ ਨੂੰ ਕਹਿਣ ਵੀ ਚਲੋ ਅਸੀਂ ਤਜਰਬਾ ਕਰ ਰਹੇ ਆ, ਜਿਹੜੀ ਜਿਹੜੀ ਇਹ ਤੁਹਾਡੀਆਂ ਤਨਖਾਹਾਂ ਅਠਾਰਾਂ ਅਠਾਰਾਂ ਵੀਹ ਪੰਦਰਾਂ ਪੰਦਰਾਂ ਅਠਾਰਾਂ ਹਜ਼ਾਰ ਲੈਣੀਆਂ ਸੀ ਲੈ ਲਈਆਂ, ਹੁਣ ਤੇ ਖਤਮ ਹੋਣ ਦੇ ਕੰਢੇ ਆ, ਦੋ ਚਾਰ ਮਹੀਨਿਆਂ ਦੇ ਵਿੱਚ ਵਿੱਚ ਇਲੈਕਸ਼ਨ ਆ। ਰੱਬ ਦਾ ਵਾਸਤਾ ਇਹ ਸਾਰੇ ਐਮਸੀਆਂ ਕੋਲੋਂ ਜਿਹੜਾ ਹੈ ਅਸਤੀਫਾ ਦਵਾ ਕੇ ਇਹ ਕਾਰਪੋਰੇਸ਼ਨ ਭੰਗ ਕੀਤੀ ਜਾਵੇ, ਇੱਥੇ ਮੁੜ ਕੇ ਜਿਹੜੀ ਹੈ ਜਿਹੜੀ ਨਗਰ ਕੌਂਸਲ ਬਣਾਈ ਜਾ ਸਕੇ, ਤਾਂ ਕਿ ਜਿਹੜਾ ਇਹ ਚਿੱਟਾ ਹਾਥੀ ਬੰਨਿਆ ਕਪੂਰਥਲੇ ਸਿਰ, ਕਮਾਈ ਘੱਟ ਹੈ ਔਰ ਛੋਟੀਆਂ ਮੋਟੀਆਂ ਗੱਲਾਂ ਦੇ ਲਈ ਜਿਹੜਾ ਲੋਕਾਂ ਨੂੰ ਬਹੁਤ ਜ਼ਿਆਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਉਹ ਸਾਰੀਆਂ ਸਮੱਸਿਆ ਦਾ ਇੱਕੋ ਇੱਕ ਛੁਟਕਾਰਾ ਇਹ ਆ, ਇੱਕੋ ਇੱਕ ਹੱਲ ਇਹ ਆ ਕਿ ਇਹ ਕਾਰਪੋਰੇਸ਼ਨ ਭੰਗ ਹੋਵੇ, ਇਹਦੀ ਥਾਂ ਜਿਹੜੀ ਹੈ ਨਗਰ ਕੌਂਸਲ ਬਣੇ ਔਰ ਪਹਿਲਾਂ ਤਰ੍ਹਾਂ ਇਹ ਜੋ ਮਰਜ਼ੀ ਆਪਣਾ ਇਹ ਕੱਲ੍ਹ ਨੂੰ ਆਪ ਜਿੱਤਣਗੇ, ਲੋਕਾਂ ਨੇ ਆਪ ਇਹਨਾਂ ਨੂੰ ਜਿਤਾਉਣਾ। ਜੇ ਫਰਜ਼ ਕਰ ਲਓ ਲੋਕਾਂ ਭਲੇ ਲਈ ਕੰਮ ਕਰਨਗੇ ਤੇ ਲੋਕਾਂ ਹੋ ਸਕਦਾ ਕੱਲ੍ਹ ਨੂੰ ਇਹਨਾਂ ਦੀ ਜਿਹੜੀ ਹੈਗੀ ਆ ਫਿਰ ਦੁਬਾਰਾ ਨਗਰ ਕੌਂਸਲ ਬਣ ਜਾਏ ਔਰ ਉਹਦੇ ਵਿੱਚ ਕੰਮ ਜਿਹੜੇ ਕਹਿੰਦੇ ਨੇ ਅੱਜ ਕਮਿਸ਼ਨਰ ਨੂੰ ਵਾਰ-ਵਾਰ ਜਿਹੜੇ ਬਲੇਮ ਦੇ ਰਹੇ ਆ, ਉਹ ਸਾਰੇ ਬਲੇਮ ਜਿਹੜੇ ਤਾਂ ਹੀ ਧੋਤੇ ਜਾਣੇ ਆ, ਤਾਂ ਹੀ ਉਹਨਾਂ ਗੱਲਾਂ ਦਾ ਸਾਰਥਕ ਜਿਹੜਾ ਕੋਈ ਹੱਲ ਨਿਕਲਣਾ। ਇਹ ਕਾਰਪੋਰੇਸ਼ਨ ਭੰਗ ਹੋ ਜਾਏ, ਇਹਦੀ ਥਾਂ ਨਗਰ ਕੌਂਸਲ ਬਣੇ ਔਰ ਉਹਦਾ ਇੱਕੋ ਇੱਕ ਹੱਲ ਹੈ ਕਿ ਇਹ ਜਿਹੜੇ ਨਾ ਜੀ ਇਹ ਆਪ ਇਹ ਸਾਰੇ ਐਮਸੀ, ਕਿਉਂਕਿ ਅਠਤਾਲੀ ਐਮਸੀ ਤੇ ਇੰਨੇ ਆ, ਜਿਹੜੇ ਦੋ ਐਮਸੀ ਅਕਾਲੀ ਦਲ ਦੇ ਉਹਨਾਂ ਅੱਗੇ ਮੈਂ ਹੱਥ ਜੋੜ ਲਊਂਗਾ, ਜਾ ਕੇ ਉਹਨਾਂ ਨੂੰ ਬੇਨਤੀ ਕਰ ਲਾਂਗੇ ਭਾਈ ਤੁਸੀਂ ਵੀ ਅਸਤੀਫਾ ਦੇ ਦਿਓ ਤੇ ਜਿਹੜਾ ਹੈ ਰੱਬ ਤੁਹਾਡਾ ਭਲਾ ਕਰੇ, ਇਹ ਕਾਰਪੋਰੇਸ਼ਨ ਤੋਂ ਨਗਰ ਕੌਂਸਲ ਦੁਬਾਰਾ ਬਣ ਜਾਏ, ਸ਼ਹਿਰ ਦੇ ਭਲੇ ਦੀ ਹੱਲ ਇਹਨਾਂ ਰਾਣੇ ਦੀ ਮਨ ਦੀ ਗੱਲ ਹੋ ਜਾਵੇ, ਸ਼ਹਿਰ ਦੇ ਭਲੇ ਦੀ ਕੋਈ ਗੱਲ ਹੋਵੇ। ਇਸ ਕਰਕੇ ਇਹ ਬਹੁਤ ਜਿਹੜਾ ਬੇਸਿਕ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਹੈ, ਨਾ ਕਿ ਐਵੇਂ ਲਿਫਾਫੇਬਾਜ਼ੀਆਂ 'ਚ।
ਨਹੀਂ, ਇਹ ਜੇ ਨਵੀਂ ਜੈਟ ਮਸ਼ੀਨ ਲੈਣੀ ਹੋਵੇ ਕਿੰਨੇ ਕੁ ਦੀ ਆ ਜਾਂਦੀ ਹੈ?
ਉਹ ਡਿਪੈਂਡ ਕਰਦਾ ਜੀ। ਮੈਂ ਮੈਂ ਇਸ ਵਾਰ
ਤੇ ਜੇ ਆਪਾਂ ਇੱਦਾਂ ਜੁਗਾੜੂ ਚੀਜ਼ਾਂ ਬਣਾਉਣੀਆਂ ਵਾ ਤੇ ਜੁਗਾੜੂ ਚੀਜ਼ਾਂ ਬਣਾ ਕੇ ਤੇ ਸ਼ੋਬਾਜੀ ਵੀ ਕਰਨੀ ਹੈ, ਤੇ ਫਿਰ ਨਵੀਂ ਪਰਚੇਜ ਕਰਕੇ ਨਗਰ ਨਿਗਮ ਨੂੰ ਸਮਰਪਿਤ ਕਿਉਂ ਨਹੀਂ ਕਰਦੇ?
ਨਹੀਂ, ਇਹ ਮੈਂ ਇਸ ਬਾਰੇ ਮੈਂ ਵੀਰੇ ਮੈਨੂੰ ਕੋਈ ਜ਼ਿਆਦਾ ਇਸ ਬਾਰੇ ਨਹੀਂ ਪਤਾ ਕਿ ਉਹਦੀ ਕੀ ਕੋਸਟ ਹੈ ਕੀ ਨਹੀਂ ਹੈ। ਮੈਂ ਤਾਂ ਤੁਹਾਨੂੰ ਇਹ ਦੱਸਿਆ ਕਿ ਲੋਕਾਂ ਨੇ ਪਿੰਡਾਂ ਦੇ ਵਿੱਚ ਟਰੈਕਟਰ ਆ, ਉਹਦੇ ਉਹਦੇ ਮਗਰ ਟੈਂਕੀਆਂ ਬਣਾ ਕੇ ਸੀਵਰ ਦੇ ਲੋਕਾਂ ਦੇ ਸੈਕਸ਼ਨ ਹੀ ਇਹੋ ਇਹੋ ਸਿਸਟਮ ਹੁੰਦਾ, ਉਹ ਸੈਕਸ਼ਨ ਕਰਦੇ ਫਿਰਦੇ ਲੋਕੀ। ਸ਼ਹਿਰ 'ਚ ਵੀ ਲੈ ਕੇ ਆਉਂਦੇ, ਜਿਹੜੇ ਮਹੱਲਿਆਂ 'ਚ ਕੋਈ ਜੈਟਿੰਗ ਮਸ਼ੀਨ ਨਹੀਂ ਜਾਂਦੀ ਜਾਂ ਕੁਝ ਕਿਸੇ ਤਰ੍ਹਾਂ ਪ੍ਰੋਬਲਮ ਹੁੰਦੀ ਆ, ਉਹ ਪਿੰਡਾਂ ਦੇ ਵਿੱਚੋਂ ਜਿਹੜੀ ਮਸ਼ੀਨਾਂ ਮੰਗਾ ਕੇ ਉਹ ਸਫਾਈ ਆਪਣੀ ਕਰਾ ਰਹੇ ਆ। ਇਹ ਗੱਲਾਂ ਇਹ ਠੀਕ ਹੈ, ਕੰਮ ਸਰਕਾਰਾਂ ਦੇ ਨੇ, ਜਿਹੜੀ ਸਮੱਸਿਆ ਕੋਈ ਵੀ ਸਰਕਾਰਾਂ ਦੇ ਨੇ, ਪਰ ਇੱਥੇ ਜਿਹੜੀ ਸਾਡੀ ਜਿਹੜੀ ਸਰਕਾਰ ਹੈ ਉਹ ਕਾਰਪੋਰੇਸ਼ਨ ਦੀ ਜਿਹੜੀ ਮੇਅਰ ਆ ਔਰ ਜਿਹੜੇ ਐਮ ਸੀ ਆ, ਇਹਨਾਂ ਕੰਮ ਕਰਨੇ ਹੁੰਦੇ, ਇਹ ਤਵੱਜੋ ਨਹੀਂ ਦਿੰਦੇ। ਇਹ ਜੋ ਉੱਥੋਂ ਹੁਕਮ ਆਉਂਦਾ ਵਾ ਉਹ ਵਜਾਉਂਦੇ ਨੇ ਤੇ ਤਾਂ ਹੀ ਉਹ ਲੋਕਾਂ ਕੋਲ ਗਾਲਾਂ ਖਾਂਦੇ ਨੇ।
ਪੈਸੇ ਦੀ ਵੀ ਗੱਲ ਕਰਦੇ ਕਿ ਸਾਡੇ ਟਾਈਮ 'ਤੇ ਵੀ ਬਹੁਤ ਪੈਸਾ ਅਸੀਂ ਲੈ ਕੇ ਆਏ, ਅਕਾਲੀ ਟਾਈਮ 'ਤੇ ਵੀ ਲੈ ਕੇ ਆਏ।
ਹੂੰ
ਜੇ ਇੰਨਾ ਪੈਸਾ ਸ਼ਹਿਰ ਦੇ ਵਿੱਚ ਆਇਆ ਹੁੰਦਾ, ਲੱਗਾ ਹੁੰਦਾ, ਤਾਂ ਹੁਣ ਤੱਕ ਸ਼ਹਿਰ ਦੀ ਨੁਹਾਰ ਬਦਲੀ ਹੋਣੀ ਚਾਹੀਦੀ ਸੀ, ਪਰ ਹਾਲਾਤ ਉੱਥੇ ਦੇ ਉੱਥੇ ਹੀ ਹੈ। ਜੋ ਪੱਚੀ ਸਾਲ ਪਹਿਲਾਂ ਦਾ ਦਿਖਦਾ ਸੀ ਕਪੂਰਥਲਾ, ਉਹੀ ਅੱਜ ਦਿਖਦਾ ਪਿਆ ਵਾ।
ਇਹ ਤਾਂ ਮੈਨੂੰ ਤਾਂ ਤੁਸੀਂ ਕਹਿ ਲਓ ਜਵਾਬ ਦੇਣ ਦਾ ਮੌਕਾ ਨਹੀਂ ਦਿੱਤਾ, ਤੁਸੀਂ ਆਪ ਹੀ ਜਾਣੀ ਸਵਾਲ ਕਰਕੇ ਜਵਾਬ ਦੇ ਦਿੱਤਾ, ਕਿਉਂਕਿ ਬਿਲਕੁਲ ਇਹ ਸਹੀ ਗੱਲ ਹੈ, ਸ਼ਹਿਰ ਲਈ ਕੁਝ ਸੰਜੀਦਗੀ ਲਈ ਸੰਜੀਦਗੀ ਦੇ ਨਾਲ ਸੋਚਿਆ ਨਹੀਂ ਗਿਆ, ਸਿਰਫ ਲਿਫਾਫੇਬਾਜ਼ੀ ਕੀਤੀ ਗਈ, ਇਸ਼ਤਿਹਾਰਬਾਜ਼ੀ ਕੀਤੀ ਗਈ, ਆਪਣੀ ਪ੍ਰਮੋਸ਼ਨ ਕੀਤੀ ਗਈ, ਹੋਰ ਕੁਛ ਨਹੀਂ। ਉਹਦਾ ਨਤੀਜਾ ਆਇਆ ਕਿ ਲੋਕ ਇਹ ਜਿਹੜੇ ਜਿਹੜੇ ਸਾਡੇ ਸ਼ਹਿਰ ਦੇ ਲੋਕ ਆ ਨਾ, ਇਹ ਭੋਲੇ ਵੀ ਨੇ ਤੇ ਕੁਛ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਡਰੂ ਵੀ ਨੇ, ਕਿਸੇ ਨੂੰ ਮੂੰਹ 'ਤੇ ਗੱਲ ਕਹਿਣ ਤੋਂ ਡਰਦੇ ਨੇ। ਪਰ ਜਿਸ ਤਰ੍ਹਾਂ ਨਾ ਤੁਸੀਂ ਦੇਖਿਆ ਸੀ ਬਾਈ ਦੇ ਵਿੱਚ ਸਾਢੇ ਅਠੱਤੀ ਹਜ਼ਾਰ ਵੋਟ ਪਾ ਕੇ ਸ਼ਹਿਰ 'ਚੋਂ ਹਰਾਇਆ, ਇਹ ਇੱਦਾਂ ਦਾ ਇਹਨਾਂ ਮੱਕੂ ਠੱਪਣਾ, ਮੁੜ ਕੇ ਦੇਖਣਗੇ ਵੀ ਹੋਇਆ ਕੀ ਹੈ। ਇਸ ਕਰਕੇ ਬਿਲਕੁਲ ਬੰਦੇ ਨੂੰ ਆਪਣੇ ਜਿਨ੍ਹਾਂ ਤੁਹਾਨੂੰ ਇੰਨਾ ਮਾਣ ਸਨਮਾਨ ਦਿੱਤਾ ਉਹਨਾਂ ਦੀ ਵੀ ਭਲੇ ਦੀ ਗੱਲ ਕਰਨੀ ਚਾਹੀਦੀ ਹੈ। ਰਾਣਾ ਸਾਹਿਬ ਅੱਗੇ ਅਪੀਲ ਆ ਕਿ ਜਿਹੜਾ ਕੰਮ ਕਰੋ, ਗੱਲਾਂ ਨਾ ਕਰੋ।
ਤੇ ਮਨੋਬਲ ਲੋਕਾਂ ਦਾ ਕਿੱਦਾਂ ਅਪ ਕਰ ਸਕਦੇ ਤਾਂ ਕਿੱਦਾਂ ਅਪ ਹੋ ਸਕਦਾ ਕਿ ਲੋਕ ਆਪਣੇ ਸ਼ਹਿਰ ਦੇ ਅੱਜ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰ ਸਕੇ, ਚਾਹੇ ਕੋਈ ਵੀ ਸਰਕਾਰ ਹੋਵੇ, ਕੋਈ ਵੀ ਵਿਧਾਇਕ ਕਿਉਂ ਨਾ ਹੋਵੇ?
ਦੇਖੋ, ਮੈਂ ਸਦਾ ਇਹ ਅਪੀਲ ਕਰਦਾ ਰਹਿੰਦਾ ਕਿ ਜਦੋਂ ਤੁਹਾਡਾ ਟਾਈਮ ਹੁੰਦਾ ਨਾ ਵੋਟ ਦਾ, ਜਿਹੜੇ ਕੋ ਆਪਣੇ ਆਪ ਨੂੰ ਹਾਈ ਫਾਈ ਕਹਿੰਦੇ ਵੋਟ ਪਾਉਣ ਨਹੀਂ ਜਾਂਦੇ, ਪੈਂਤੀ ਤੀਹ ਪੈਂਤੀ ਪਰਸੈਂਟ ਬੰਦੇ ਉਹ, ਤੇ ਦੂਸਰੇ ਬੰਦੇ ਜਿਹੜੇ ਹੈਗੇ ਆ ਪਾਉਣ ਜਾਂਦੇ ਆ, ਉਹਨਾਂ ਦਾ ਬੇੜਾ ਗਰਕ ਪੰਜ ਸੱਤ ਸੌ ਜਾਂ ਬੋਤਲ ਦਾਰੂ ਦੀ ਲੈ ਕੇ ਵੋਟ ਪਾਉਣ ਵਾਲੇ ਬਾਹ ਦਿੰਦੇ ਆ। ਇਹ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਜਿੱਦਾਂ ਜੇ ਇਹੋ ਜਿਹੇ ਜਿਹੜੇ ਬੰਦੇ ਹੋਣਗੇ ਜਿਨ੍ਹਾਂ ਨੇ ਵੋਟ ਵੇਚਣੀ ਆ, ਫਿਰ ਉਹਨਾਂ ਨੂੰ ਆਪਣੇ ਲੀਡਰ ਕੋਲੋਂ ਜਵਾਬਦੇਹੀ ਲੈਣ ਦਾ ਕੋਈ ਅਧਿਕਾਰ ਰਹਿ ਨਹੀਂ ਜਾਂਦਾ ਜਾਂ ਆਪ ਖਤਮ ਕਰ ਲੈਂਦੇ ਆ। ਸੋ ਇਹ ਹੈ ਲੋਕਾਂ ਨੂੰ ਮੈਂ ਇਹ ਅਪੀਲ ਕਰੂੰਗਾ, ਆਪਣੇ ਤੁਸੀਂ ਜਦੋਂ ਵੋਟਾਂ ਆਉਂਦੀਆਂ ਨਾ, ਅੱਗੋਂ ਪਿੱਛੋਂ ਗੱਲ ਕਰਨ ਦੀ ਬਜਾਏ ਸਹੀ ਬੰਦੇ ਨੂੰ ਬਿਨਾਂ ਕਿਸੇ ਡਰ ਲਾਲਚ ਭੈ ਦੇ ਵੋਟਾਂ ਪਾਓ।
ਤਾਂ ਕਿ ਜਿਹੜਾ ਸਹੀ ਬੰਦਾ ਅੱਗੇ ਆ ਸਕੇ ਔਰ ਤੁਸੀਂ ਵੀ ਅਗਲੇ ਨਾਲ ਅੱਖ ਨਾਲ ਅੱਖ ਪਾ ਕੇ ਗੱਲ ਕਰ ਸਕੋ। ਜੇ ਤੁਸੀਂ ਆਪ ਪੈਸੇ ਲੈ ਕੇ ਵੰਡੇ ਹੁੰਦੇ ਆ ਤੇ ਆਪਦੇ ਘਰੇ ਰੱਖੇ ਹੁੰਦੇ ਆ, ਤੇ ਤੁਸੀਂ ਕਿਸੇ ਨੂੰ ਪੁੱਛਣਾ ਕੀ ਆ? ਇਹ ਗੱਲ ਦਾ ਨਤੀਜਾ ਇਹ ਆ ਕਿ ਅੱਜ ਜਿਹੜੇ ਇਸ ਸ਼ਹਿਰ ਦੀ ਨਹੀਂ, ਇਸ ਸਮਾਜ ਦੀ ਦੁਰਦਸ਼ਾ ਹੋ ਰਹੀ ਆ।
ਕਹਿਣ ਦਾ ਮਤਲਬ ਕਿ ਲੋਕਾਂ ਦਾ ਮਨੋਬਲ ਲੱਗਦਾ ਤੁਹਾਨੂੰ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਾਗੂਗਾ ਜਾਂ?
ਬਿਲਕੁਲ, ਦੇਖੋ ਜੀ, ਜਾਗੂਗਾ, ਇਹ 'ਚ ਕੋਈ ਸ਼ੱਕ ਨਹੀਂ ਗਾ। ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ ਜਿਹੜੇ ਮਨੋਬਲ ਜਿਹੜਾ ਲੋਕਾਂ ਦਾ ਸਦਾ ਹੀ ਉੱਪਰ ਰਹਿੰਦਾ, ਪਰ ਜਦੋਂ ਲ- ਵੋਟਾਂ ਆ ਜਾਂਦੀਆਂ ਨੇ ਉਦੋਂ ਕਈਆਂ ਦਾ ਲਾਲਚ ਵੀ ਜਾਗ ਪੈਂਦਾ, ਨਾਲ ਮਨੋਬਲ ਨਾਲ ਲਾਲਚ ਜਾਗ ਪੈਂਦਾ। ਉਸੇ ਲਾਲਚ ਨੇ ਜਾਂ ਕੋਈ ਧਰਮ ਦੇ ਨਾਂ ਤੇ ਜਾਂ ਕੋਈ ਵੋਟ ਜਿਹੜੀ ਲਾ ਹੋਰ ਜਿਹੜੇ ਹੈਗੇ ਆ ਮਾਲੀ ਲਾਲਚ ਨਾਲ ਇਸ ਦੇਸ਼ ਦਾ ਬੇੜਾ ਗਰਕ ਰਿਹਾ। ਇਸ ਤੋਂ ਬਚਣ ਲਈ ਇੱਕੋ ਇੱਕ ਹੱਲ ਹੈ ਕਿ ਵੋਟਾਂ ਜਿਹੜੀਆਂ ਉਹ ਨਿਰਪੱਖ ਹੋ ਕੇ ਜਿਹੜਾ ਕੰਮ ਕਰਨ ਵਾਲਾ ਬੰਦਾ ਉਹਨੂੰ ਪਾਈਆਂ ਜਾਣ, ਤਾਂ ਹੀ ਦੇਸ਼ ਦਾ ਸੁਧਾਰ ਹੋ ਸਕਦਾ।